ਸਤਿ ਸ਼੍ਰੀ ਅਕਾਲ ਪਾਪੂ ਜੀ ਮੈਂ ਤਰਨਤਨ ਏਰੀਆ ਦੇ ਰਹਿਣ ਵਾਲਾ ਹਾਂ ਤੇ ਦਿਨੇਸ਼ ਜੜੀ ਦੇ ਨਾਲ ਮੇਰਾ ਖੁਦ ਦਾ ਆਪਣਾ ਬਿਜ਼ਨਸ ਹੈ ਤੇ ਉਹਦੇ ਨਾਲ ਹੀ ਦੁਕਾਨ ਰਣਵੀਰ ਸਿੰਘ ਹੈ ਮੈਂ ਸੇਰਮ ਫਾਈਨੈਂਸ ਤੇ ਆਪਣਾ ਕੰਮ ਕਰਦਾ ਨਾਲ ਹੀ ਆ ਮੇਰੀ ਦੁਕਾਨ ਅੱਜ ਤੋਂ 4 ਮਹੀਨੇ ਪਹਿਲਾਂ ਸਰ ਇਹਨਾਂ ਨੂੰ ਆਈ ਹੀ ਧਮਕੀ ਤੇ 1.5 ਮਹੀਨਾ ਸਰ ਪ੍ਰਸ਼ਾਸਨ ਰਿਹਾ ਇਹਨਾਂ ਦੇ ਗਨਮਣ ਇਥੇ ਤੇ ਗਨਮਣ ਹੋਣ ਤੋਂ ਬਾਅਦ ਮੈਂ ਉਹਨਾਂ ਨੂੰ ਪੁੱਛਿਆ ਵੀ ਸਰ ਹੁਣ ਕੋ ਹੋਣ ਲੱਗੇ ਜੀ ਉਹਨਾਂ ਨੇ ਕਿਹਾ ਵੀ ਉਹ ਬੰਦੇ ਫੜੇ ਗਿਆ ਉਹ ਬੰਦੇ ਨੇ ਧਮਕੀ ਦਿੱਤੀ ਸੀ ਉਸ ਤੋਂ ਬਾਅਦ ਸਰ ਮੈਂ ਫੇਰ ਇਹਨੂੰ ਪੁੱਛਿਆ ਵੀ ਆਪਾਂ ਨੂੰ ਸਿਕਿਉਰਿਟੀ ਦੀ ਲੋੜ ਆ ਕਰੀਏ ਆਉਂਦੇ ਨਹੀਂ ਉਹ ਬੰਦੇ ਫੜੇ ਗਏ ਅੱਜ ਬੰਦੇ ਗਏ ਫੜੇ ਮੈਨੂੰ ਉਹ ਕੋਈ ਦੁੱਖ ਨਹੀਂ ਮੈਨੂੰ ਇਹ ਦੁੱਖ ਆ ਸਰ ਵੀ 2 ਦਿਨ ਹੋਇਆ ਸਿਰਫ 2 ਦਿਨ ਹੋਏ ਕੱਲ ਲਵਾਇਆ ਪੱਟਾ ਸੁਣ ਅੱਜ ਗੋਲੀ ਚੱਲਣ ਦਾ ਮਤਲਬ ਕੀ ਇਹਦੇ ਵਿੱਚ ਸਰ ਮੈਂ ਨਾ ਕੱਲ ਨਹੀਂ ਪਰਸੋਂ ਗਿਆ ਵਾਂ ਥਾਣੇ ਮੈਂ ਸਰ ਉਹਨਾਂ ਨੂੰ ਪੁੱਛਿਆ ਵੀ ਇਦਾਂ ਸਾਰਾ ਪ੍ਰੋਬਲਮ ਚੱਲਦੀ ਆ ਕਿ ਇੱਕ ਬੰਦੇ ਨੂੰ ਉਹਨੇ ਇੱਕ ਦੋ ਗੋਲੀਆਂ ਫੜ ਲਈਆਂ ਕੋਈ ਕੀ ਬੰਦਾ ਤਾਂ ਧਮਾਗੀ ਪ੍ਰੋਬਲਮ ਹੈ ਉਹਨਾਂ ਨੇ ਕਿਹਾ ਵੀ ਐਸਐਸਬੀ ਸਾਹਿਬ ਦੀ ਨਿਗ੍ਹਾ ਦੇ ਵਿੱਚ ਆ ਜਾਂਦਾ ਉਹਦਾ ਮੈਂ ਸਾਰੂ ਇੱਕ ਧਮਾਗੀ ਪ੍ਰੋਬਲਮ ਤਾਂ ਮੈਂ ਸਰ ਵੀ ਜੇ ਉਹਨਾਂ ਨੂੰ ਇੰਨੀ ਪ੍ਰੋਬਲਮ ਉਸ ਕੰਮ ਤੋਂ ਉਹਦੇ ਦੇ ਨਾ ਵੇਰਿਆ ਇਸ ਤੀ ਦੇ ਵੇਰ ਕਿਉਂ ਨਹੀਂ ਹੈ ਗਿਆ ਆਪਾਂ ਉਹ ਬੰਦਾ ਠਾ ਠਰ ਕੰਮੰਡਿਆ ਰੋਜ਼ ਕੰਮੰਡਿਆ ਅੜੀ ਐਸਓ ਸਾਹਿਬ ਆਏ ਹੀ ਤੇ ਸੋਰੇ ਹੁਣੇ ਉਹਨਾਂ ਨੂੰ ਮਿਲ ਕੇ ਆ ਮੈਂ ਸਰ ਵੀ ਇਹ ਆਪਣੀ ਪ੍ਰੋਬਲਮ ਚ ਲੰਡੀ ਆ ਤੇ ਉਹਨਾਂ ਨੇ ਉਹਦਾ ਵੇਰ ਨਹੀਂ ਹੋਇਆ ਅਜੋ ਵੀਰ ਭਲਾ ਮਨਸ ਬੰਦਾ ਉਹਨੇ ਕੋਈ ਚੋਰੀ ਨਹੀਂ ਕੀਤੀ ਡੇਰੀ ਚਲਾਈ ਸ਼ੁਰੂ ਤੋਂ ਮਿਹਨਤ ਕਰਨ ਦਾ 30 ਸਾਲ ਹੋ ਗਏ ਵਿਚਾਰਾ ਮਿਹਨਤ ਕਰਨ ਦਾ ਅਸੀਂ ਮਿਹਨਤ ਦੇ ਪੈਸੇ ਕਿਸ ਨੂੰ ਕਿਵੇਂ ਕਿਦੇ ਦਈਏ ਐ ਮੈਂ ਖੁਦ ਕਹਿੰਦਾ ਜਿਹੜਾ ਮੇਰੇ ਸੁੰਡੇ ਨੇ ਗੋਲੀ ਚਲਾਉਣ ਵਾਲਾ ਨਾ ਉਹਨਾਂ ਕਈ ਵੀਰ ਦੱਸ ਕੇ ਆ ਜਦੋਂ ਮਰਜੀ ਆ ਦੱਸ ਕੇ ਜਦੋਂ ਮਰਜੀ ਆ ਉਦਾਂ ਨਾ ਆਵੀਂ ਇੱਠ ਪਿੱਛੇ ਤੇ ਵੀਰ ਆਪਣੇ ਕੋਈ ਵੀ ਮਾਰ ਸਕਦਾ ਮਗਰ ਖਲੋ ਤਾਂ ਮੈਨੂੰ ਦਿਖ ਨਹੀਂ ਡਿਆ ਪਰ ਉਹਨੇ ਵਿਚਾਰੇ ਨੇ ਮਿਹਨਤ ਕੀਤੀ ਉਹਨੇ ਕੀ ਕੀਤਾ ਦੱਸੋ ਮਿਹਨਤ ਕਰਨਾ ਗੁਨਾਹ ਵੀ ਮਿਹਨਤ ਕਰਨਾ ਦੱਸੋ ਗੁਨਾਹ ਵੀਰ ਜੀ ਮੈਨੂੰ ਇਹਦਾ ਜਵਾਬ ਦੇ ਦਿਓ ਉਹਨਾਂ ਦੇ ਨਿਆਣੇ ਠੰਮੇ ਪਏ ਵਿਚਾਰੇ ਉਹਦੀ ਘਰ ਦੀ ਠੰਮੀ ਪਈ ਉਹਦੀ ਮਾਰਾ ਥੱਲੇ ਉਹਦੀ ਗੋਲੀ ਸੁਣ ਕੇ ਸਾਰੇ ਡੇਪੀ ਥੱਲੇ ਪਈ ਉਹਦਾ ਕਸੂਰ ਕੀ ਉਹਨਾਂ ਦਾ ਵਿਚਾਰਿਆਂ ਦੱਸੋ ਇਹ ਕੀ ਆ ਹੈ ਕੀ ਇਹਦਾ ਕਸੂਰ ਦੱਸ ਦਿਓ ਵੀਰ ਜੀ ਕੱਲ 3 ਦਿਨ ਹੋ ਗਏ ਵਿਚਾਰਾ ਪੈਸੇ ਕਿੱਥੇ ਕੀਤੇ ਵਿਚਾਰੇ ਨੇ ਮਿਹਨਤ ਕੀਤੀ ਕਰੋੜਾਂ ਦਾ ਉਹਦੇ ਸਿਰ ਤੇ ਕਰਜ਼ਾ ਨਾਲ ਘਰ ਬਣਾਇਆ ਉਹਨੇ ਉਹਦੇ ਦੇਣ ਦੇ ਕਰਜ਼ੇ ਦੇ ਡਿਆ ਵਿਚਾਰਾ ਤੀ ਪੈਸੇ ਕਿਦਾ ਮੰਗ ਲੇਗੇ ਤੂੰ ਯਾਰ ਮੈਨੂੰ ਇਹ ਨਹੀਂ ਸਮਝੀ ਮੰਗਣ ਵਾਲਾ ਉਹੀ ਮੰਗ ਲਿੰਦਾ ਜਾਣਾ ਉੱਠ ਕੇ ਮੇਰੇ ਐਸਐਸਪੀ ਸਾਹਿਬ ਘੜੀ ਕਪਤਾਨ ਸਰ ਘੜੀ ਇਹ ਉਹ ਅਰਦਾਸ ਆ ਬੇਨਤੀ ਆ ਵੀ ਤੁਸੀਂ ਪਲੀਜ਼ ਸਰ ਥੋੜਾ ਧਿਆਨ ਦਿਓ ਕਿਰਤੀ ਬੰਦੇ ਦੇ ਉੱਤੇ ਨਾ ਇਹੋ ਜਿਹਾ ਜ਼ੁਲਮ ਨਾ ਹੁੰਦੋ ਪਿਛੇ ਉਹਦੇ ਉੱਤੇ ਕਾਰਵਾਈ ਕਰੋ ਬੰਦਿਆਂ ਉੱਤੇ ਜਿਹੜੇ ਬੰਦੇ ਇਹ ਕੰਮ ਕਰਦੇ ਆ ਅਏ ਕਿ ਤੂੰ ਮੰਗਦੇ ਥੋੜੀ ਦਿਹਾੜੀ ਲਾਉਣੀ ਹੈ ਮਿਹਨਤ ਕਰਦੇ ਆ ਸਰ ਦਾਦੇ 12 ਸਾਲ ਮੈਂ ਕਿਉਂ ਤੋਂ ਬਾਹਰ ਲਾ ਗਿਆ ਆ ਜੇ ਅੱਜ ਮੈਂ ਉੱਠਿਆ ਉਹਦੇ ਦਾ ਮਲਵੇ ਥੋੜੀ ਵੀ ਤੁਹਾਨੂੰ ਪੈਸੇ ਚੁੱਕ ਕੇ ਦੇਦਾ ਕਿੰਨੇ ਪੈਸੇ ਮੰਗਿਆ 50 ਲੱਖ ਰੁਪਏ ਵੀ ਦੀ ਮੰਗਿਆ ਕੰਪਲੇਨ ਜੋ ਦਿੱਤੀ ਪੁਲਿਸ ਤੋਂ ਉਸ ਤੋਂ ਕੋਈ ਕਾਰਵਾਈ ਨਹੀਂ ਹੋਈ ਕਾਰਵਾਈ ਕੀਤੀ ਉਹਨਾਂ ਨੇ ਉਹਨਾਂ ਨੇ ਪੁਲਿਸ ਦੇ ਮੁਲਾਜ਼ਮ ਭੇਜੇ ਬਕਾਇਆ ਤਿੰਨ ਦੋ ਮਹੀਨੇ ਪੁਲਿਸ ਮੁਲਾਜ਼ਮ ਰਹੇ ਆ ਮੁੜ ਕੇ ਜਦ ਤੁਹਾਡੇ ਮਨ ਨੂੰ ਕਿਹਾ ਸਰ ਕਿਉਂ ਗਿਆ ਉਹਦੇ ਵੀ ਉਹ ਬੰਦੇ ਫੜੇ ਗਿਆ ਅਜੇ ਕਿ ਫੜੇ ਹੋ ਮਹੀਨੇ ਬਾਅਦ ਗਿਆ ਮੈਨੂੰ ਉਸਦੀ ਦਾ ਕੋਈ ਤਕਰੀਬ ਦੋ ਕਿਹਾ ਦੋ ਦਿਨ ਪਹਿਲਾਂ ਕਿਉਂ ਨਹੀਂ ਕਿ ਫਾਇ ਦੋ ਦਿਨ ਪਹਿਲਾਂ ਕਿਉਂ ਨਹੀਂ ਫੇਰਿੰਗ ਜਦੋਂ ਅਸੀਂ ਟਫਲ ਲਵਾਇਆ ਉਹਨੂੰ 6 ਮਹੀਨੇ ਕਿਹਾ ਅਦਰ ਗਰਮੀ ਵੜੀ ਐ ਪੱਕੇ ਇਸੀ ਲਵਾਣਾ ਇਹਦੇ ਇਸੀ ਕਰ ਕੇ ਲਵਾ ਹਾਂ ਤੋਂ ਇਹਦੇ ਸੋਚੇ ਹੀ ਨਹੀਂ ਸਾਨੂੰ ਗੋਲੀ ਚ ਲਾਉਗੀ ਇਹਦਾ ਫੋਨ ਹੁੰਦਾ ਸੀ ਕਿੰਨੇ ਸੋਚੀ ਲੱਗੀ ਸੀ ਉਹਦਾ ਨਾ ਯਾਰ ਜਿਸ ਜਸ ਜਸ ਬਣੀ ਕਿ ਜਸਲ ਜਸਲ ਦੇ ਵੀਡੀਓ ਨਾ ਜਸਲ ਦੇ ਮੁੰਡਾ ਕੋਈ ਹੋਇਆ ਅਮਰੀਕਾ ਵਿੱਚ ਫੜਿਆ ਪਿਆ ਉਹਦੀ ਵੀਡੀਓਸ ਕੋਦਰ ਪਰ ਉਹਨੇ ਇਹ ਕੰਮ ਨਹੀਂ ਕੀਤਾ ਹੋਊਗਾ ਤੂੰ ਜਿਹੜਾ ਬੰਦਾ ਫੜਿਆ ਉਹਨੇ ਕੀ ਕਰਨਾ ਇਹਦੇ ਕੋਈ ਤਕੀ ਤਕੀ ਹੋਣਾ ਚੋਰ ਜਿਹੜਾ ਜਨੇ ਇਹ ਕੰਮ ਕੀਤਾ 6 ਮਹੀਨੋਂ ਜਿਹੜਾ ਮਾਰਨਾ ਇੱਕ ਪਰਸੂ ਨਹੀਂ ਮਾਰ ਕੇ ਗਿਆ ਜਿੰਨੀ ਪੂਰੀ ਫੋਨ ਪਈ ਫੋਨ ਕਰਦਾ ਰਹਿੰਦਾ ਮੈਸੇਜ ਕਰਦਾ ਰਹਿੰਦਾ ਉਹ ਉਹਨੇ ਆਨੂੰ ਕਿਹਾ ਜਾਂ ਕਿਹਾ ਵੀ ਆਪਾਂ ਕਿਰਤ ਕਰਦੇ ਕਿਰਤ ਕਰਨ ਵਾਲੇ ਮਾਰਾ ਸੱਚੇ ਪਾਸ਼ਾ ਸ਼ਹੀਦ ਹੁੰਦੇ ਆ ਆਪਣੇ ਗੁਰਨਾਨਕ ਪਾਸ਼ਾ ਉਹਨੂੰ ਇੰਨਾ ਹੌਸਲਾ ਦਿੱਤਾ ਜੀ ਇਹ ਕੰਮ ਕਦੀ ਨਹੀਂ ਹੋਊਗਾ ਪਰ ਆਪਾਂ ਇਹ ਪ੍ਰਸ਼ਾਸਨ ਗੜੀ ਕਪਤਾਨ ਸਾਹਿਬ ਆਪਣੇ ਐਸਪੀ ਸਾਹਿਬ ਗੜੀ ਬੇਨਤੀ ਕਰਦੇ ਸਾਰੇ ਇਹਨੂੰ ਸਾਫ਼ ਦਵਾਓ ਇੰਨੇ ਕੋਈ ਚੋਰੀ ਨਹੀਂ ਕੀਤੀ ਇਹਦਾ ਬ੍ਰੈਕਡਾਊਨ ਚੈੱਕ ਕਰ ਲਓ ਪਹਿਲੇ ਦਿਨ ਦੁੱਧ ਵੇਚਣਾ ਸ਼ੁਰੂ ਕੀਤਾ ਸੀ ਨੇ ਉੱਥੋਂ ਉੱਟ ਕੇ ਗੁਰਨਾਨ ਆਪਣੇ ਡੇਢ ਸੌ ਆਪਣੇ ਮਾੜੀ ਸਾਹਿਬ ਲੱਗ ਉੱਟ ਕੇ ਇੱਥੇ ਆਏ ਵਿਚਾਰੇ ਹੋਲੀ ਹੋਲੀ ਵਿਚਾਰੇ ਨੇ ਕਮਾਈ ਕਰਕੇ ਇੱਥੋਂ ਧਿੱਕਰ ਪਹੁੰਚਿਆ ਵਾ ਕਿੰਨੇ ਜਣੇ ਆਏ ਸੀ ਪਾਰੀ ਨਾਲ ਕਿੰਨੇ ਸਾਰੇ ਤਿੰਨ ਬੰਦੇ ਆਏ ਭਾਜੀ ਮੋਟਰਸਾਈਕਲ ਤੇ ਆਏ ਦੋ ਸਰਦਾਰ ਦੇ ਕਮੋਨਾ ਹੈ ਮੂੰ ਵੱਡੇ ਦਾ ਨਹੀਂ ਮੈਨੂੰ ਪਤਾ ਭਾਜੀ ਜੇ ਸਿਕਿਉਰਟੀ ਹੈਗੀ ਜੀ ਮਤਲਬ ਇਹਨਾਂ ਦੀ ਸਿਕਿਉਰਟੀ ਹੈ ਉਹਦੇ ਮੱਦੇਨਜ਼ਰ ਤੁਹਾਨੂੰ ਮਿਲੀ ਸੀ ਕਿਉਂਕਿ ਇੱਥੇ ਸਿਕਿਉਰਟੀ ਪਹਿਲਾਂ ਮਿਲੀ ਵੀਰ ਜੀ 2 ਮਹੀਨੇ ਪਹਿਲਾਂ ਮਿਲੀ ਸੀ ਪ੍ਰਸ਼ਾਸਨ ਸਾਹਿਬ ਨੇ ਮੁੜ ਕੇ ਬਾਅਦ ਚ ਕਿਹਾ ਇਹ ਵੀ ਇਹ ਉਹ ਬੰਦਾ ਫੜਿਆ ਗਿਆ ਤੁਹਾਨੂੰ ਖਤਰਾ ਕੋਈ ਨਹੀਂ ਆ 2 ਮਹੀਨੇ ਪਹਿਲਾਂ ਆ ਬਾਦੂ ਸ਼ੇਵ ਨੂੰ ਗੱਲ ਕੀਤੀ ਵੀ ਆਪਾਂ ਕਪਤਾਨ ਸਾਹਿਬ ਨਾਲ ਗੱਲ ਕਰੀਏ ਹੁਣ ਆਪਾਂ ਨੂੰ ਡਰ ਕੋਈ ਨਹੀਂ ਭਾਈ ਆਈ ਹੋਣੀ ਆ ਜੀ ਮੈਂ ਆਪਣਾ ਖੋਲਿਆ ਹੋਣੀ ਆ ਕਿਉਂਕਿ ਮੇਰਾ ਐਲ ਡੀ ਆ ਸਭ ਕੁਝ ਮੇਰੇ ਤੋਂ ਆਣਾ ਹੀ ਹੋਣਾ ਸਭ ਕੁਝ ਮੇਰਾ ਨਾ ਦਿਨੇਸ਼ ਜੋਸ਼ੀ ਆ ਜੀ ਭਾਰਤੀ ਜਨਤਾ ਪਾਰਟੀ ਦਾ ਯੂਥ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ ਸਰ ਤੁਸੀਂ ਹੁਣ ਦਿਨੇਸ਼ ਜੀ ਦੀ ਬੋਲੀ ਜੋ ਕੀ ਦੇਖਦੇ ਜੀ ਤੁਸੀਂ ਵਿਜੇ ਜੀ ਤੁਸੀਂ ਆਪ ਦੇਖੋ ਕਿ ਪੰਜਾਬ ਦਾ ਤਾਂ ਸਾਡੇ ਬੇੜੇ ਗਿਰਖ ਹੋ ਗਏ ਜੀ ਲਾਅ ਐਂਡ ਆਰਡਰ ਕਿੱਥੇ ਆ ਜਿਹੜਾ ਹੁੰਦਾ ਸ਼ਰੀਅਮ ਗੋਲੀਆਂ ਚਲਾਉਂਦਾ ਇਹ ਤੇ ਆਪਣੀ ਕਿਰਤ ਕਮਾਈ ਕਰਨ ਦੇ ਆ ਜੀ ਕਿੱਥੋਂ ਦੇਣ 50-50 ਲੱਖ ਰੁਪਈਆ ਮੈਂ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਮੈਂ ਤੇ ਪਹਿਲੋਂ ਤੇ ਬੌਕਰ ਵਾਲੀ ਸਰਕਾਰ ਨੂੰ ਕਹਿਣਾ ਚਾਹੁੰਨਾ ਆ ਕਿ ਕੋਸ਼ਟ ਧਿਆਨ ਦਿਓ ਲੋਕਾਂ ਦਾ ਕੋਸ਼ਟ ਧਿਆਨ ਰੱਖੋ ਕੀ ਕਰਨ ਦੇ ਆ ਜੀ ਤੁਸੀਂ ਕੀ ਕਰਨ ਦੇ ਆ ਤੁਹਾਡੀ ਪੁਲਿਸ ਕੀ ਕਰਨ ਦੇ ਆ ਪ੍ਰਸ਼ਾਸਨ ਹੱਥ ਬੰਨ ਕੇ ਪ੍ਰਸ਼ਾਸਨ ਨੂੰ ਬੇਨਤੀ ਆ شریف ਇਨਸਾਨ شریف ਪਰਿਵਾਰ ਇਹਨਾਂ ਨਾਲ ਇਨਸਾਫ ਕਰਾਓ ਔਰ ਜਿਹੜੇ ਬੰਦੇ ਇਥੇ ਗੋਲੀਆਂ ਚਲਾਗੇ ਸਖਤ ਤੋਂ ਸਖਤ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਮੇਰਾ ਨਾਮ ਰਕੇਸ਼ ਕੁਮਾਰ ਗੁਪਤਾ ਨਹੀਂ ਮੇਰਾ ਬਰਾਦਰ ਹੈ ਛੋਟਾ ਮੈਂ ਵੱਡਾ ਭਰਾ ਉਹਨਾਂ ਦਾ ਹਾਂਜੀ ਇਥੇ ਆਏ ਸੀ ਤੇ ਮੁੰਡੇ ਆਪਣੇ ਬਾਰੋਂ ਤੇ ਗੋਲੀਆਂ ਚਲਾ ਕੇ ਸੀ ਮਾਰ ਕੇ ਗਾਹ ਗਏ ਮਤਲਬ ਤਿੰਨ ਜਣੇ ਸੀ ਮਤਲਬ ਆਏ ਮੋਟਰਸਾਈਕਲ ਤੇ ਸੀ ਮਤਲਬ ਅਣਪਛਾਤੇ ਲਾ ਲੋ ਕੇ ਫਸਲਾ ਹੋਗਾ कि एक मोना सी ਤੇ ਦੋ ਦੋ ਗਿਆਨੀ ਸੀ ਇੱਕ ਨੇ ਦਵਾਰੇ ਮੂੰਹ ਤੇ ਇੱਕ ਨੇ ਖੁੱਲਾ ਮੂੰਹ ਰੱਖਿਆ ਹਾਂ ਉਹ ਇੱਕ ਪਿਛਲੇ ਸਾਲ ਮਤਲਬ ਇਹਨਾਂ ਨੇ ਫਿਰੋਤੀ ਮੰਗੀ ਸੀ 50 ਲੱਖ ਦੀ ਮਤਲਬ ਉਹ ਹੀ ਮਿਲੋ ਕੇ ਜਿਹਾ ਲੱਗਦਾ ਕਿ ਮਤਲਬ ਵਹੀਂ ਪੂਰੀ ਨਹੀਂ ਕੀਤੀ ਮੰਗ ਤੇ ਉਹਨਾਂ ਨੇ ਮਤਲਬ ਇਹੋਗਾ ਹਾਂਜੀ ਨਹੀਂ ਨਹੀਂ ਰੰਜ ਸਾਡੀ ਕੋਈ ਨਹੀਂ ਹੈਗੇ ਨਾਲ ਵਿੱਚ ਸਾਲ ਹੋਇਆ ਕਿਸੇ ਗੋਲੀ ਨਹੀਂ ਨਹੀਂ ਗੋਲੀ ਨਹੀਂ ਲੱਗੀ ਮੈਂ ਪਿਛਾਂ ਭੱਜ ਗਿਆ ਸੀ ਮਤਲਬ ਹੁਣ ਵੇਖੋ ਕੀ ਕਰਦੀ ਪੁਲਿਸ ਹੁਣ ਉਹਨਾਂ ਤੇ ਕਾਰਵਾਈ ਕਰਨ ਤੇ ਆ ਗਈ ਹੋਈ ਸੀ ਪੁਲਿਸ ਕਵਿ ਹਾਂ ਕਰਗੇ ਠੀਕ ਹੋ ਗਿਆ ਸਵੇਰ 9 ਵਜੇ ਦੀ ਗੱਲ ਆ ਤਿੰਨ ਨੌ ਨੌਜਵਾਨ ਆਏ ਜਿੰਨਾਂ ਮੂੰਹ ਬੰਨੇ ਸੀਗੇ ਬਾਟਕਾਲੀ ਸਾਈਡ ਤੋਂ ਇਹਨਾਂ ਦੇ ਦੁਕਾਨ ਦੇ ਅੱਗੇ ਆ ਕੇ ਮਗਰਲਾਸ ਜਿਹੜਾ ਬੈਠਾ ਸੀ ਉਹਨਾਂ ਨੇ ਤਿੰਨ ਫਾਇਰ ਕੀਤੇ ਆ ਜਿਹੜੇ ਨੂੰ ਨੁਕਸਾਨ ਸ਼ੀਸ਼ੇ-ਸ਼ੂਸ਼ੇ ਕਾਫੀ ਭੱਜ ਗਿਆ ਬਾਕੀ ਕਿਸੇ ਦੇ ਇੰਜਨ ਲਾਉਣ ਦੀ ਕੋਈ ਖਬਰ ਨਹੀਂ ਬਾਕੀ ਸਾਰੇ ਫਰੋਤੀ ਨੂੰ ਲੈ ਕੇ ਸਰ ਕੋਈ ਇਹਨਾਂ ਦੀ ਪੁਰਾਣੀ ਫਰੋਤੀ ਵੀ ਮੰਗੀ ਗਈ ਸੀ ਦੱਸਦੇ ਆ